ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੀ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ੍ਰੀ ਦੂਖ ਨਿਵਾਰਨ ਸਾਹਿਬ ਪਟਿਆਲਾ। ਪੰਚਮੀ ਦਾ ਦਿਹਾੜਾ, ਜੋ ਕਿ ਹਰੇਕ ਮਹੀਨੇ ਬੜੀ ਸ਼ਰਧਾ ਤੇ ਬੜੀ ਧੂਮਧਾਮ ਦੇ ਨਾਲ ਪੰਚਮੀ ਦਾ ਦਿਹਾੜਾ ਮਨਾਇਆ ਜਾਂਦਾ। ਸੰਗਤਾਂ ਦੂਰ ਦੂਰ ਤੋਂ ਆ ਕੇ ਪੰਚਮੀ ਦੇ ਦਿਹਾੜੇ ਤੇ ਆ ਕੇ ਹਾਜ਼ਰੀ ਭਰਦੀਆਂ ਨੇ, ਸੇਵਾ ਕਰਦੀਆਂ ਨੇ। ਆਓ ਆਪਾਂ ਚੱਲੀਏ ਗੁਰਦੁਆਰਾ ਸ੍ਰੀ ਦੂਖ ਨਿਵਾਰਨ ਸਾਹਿਬ ਪਟਿਆਲਾ। ਬਾਰਿਸ਼ ਦੇ ਬਾਵਜੂਦ ਵੀ ਸੰਗਤਾਂ ਦੇ ਵਿੱਚ ਇੰਨੀ ਸ਼ਰਧਾ ਕਿ ਬਾਰਿਸ਼ ਦੇ ਵਿੱਚ ਵੀ ਸੰਗਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਘਰ ਗੁਰਦੁਆਰਾ ਸ੍ਰੀ ਦੂਖ ਨਿਵਾਰਨ ਸਾਹਿਬ ਆ ਕੇ ਮੱਥਾ ਟੇਕਿਆ। ਬੜੀ ਸ਼ਰਧਾ,
ਇਹਨਾਂ ਦੀ ਗਿਣਤੀ ਤਕਰੀਬਨ ਵੱਧ
ਬੜੀ ਭਾਵਨਾ ਦੇ ਨਾਲ ਸੰਗਤਾਂ ਦੂਰੋਂ ਦੂਰੋਂ ਆ ਕੇ ਗੁਰੂ ਘਰ ਮੱਥਾ ਟੇਕਦੀਆਂ ਨੇ, ਸੇਵਾ ਕਰਦੀਆਂ ਨੇ।
ਸਿਦਕੀ ਸਿੱਖ ਆਪਣਾ ਸਿਦਕ ਅੰਤਲੇ ਸਮੇਂ ਤਾਈਂ ਸਵਾਸਾਂ ਸਿੱਖਾਂ ਨੂੰ, ਸਿੱਖੀ ਨੂੰ
ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਦਰ ਤੇ ਜੋ ਸ਼ਰਧਾ ਦੇ ਨਾਲ ਅਰਦਾਸ ਬੇਨਤੀ ਕਰਦਾ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਉਹਨਾਂ ਦੀਆਂ ਮਨ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ।
ਸਿਦਕੀ ਸਿੱਖਾਂ ਦੀ ਜਦੋਂ ਗੱਲ ਕਰੀਏ ਤਾਂ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਹਨ, ਭਾਈ ਤਾਰੂ ਸਿੰਘ ਜੀ ਹਨ, ਹਜ਼ਾਰਾਂ ਲੱਖਾਂ ਮਹਾਂਪੁਰਖ ਨੇ ਭਾਈ। ਇਹ ਸਿਦਕੀ ਸਿੱਖ। ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਸਿਦਕ ਦਾ ਦਾਨ। ਫਿਰ ਸਤਿਗੁਰਾਂ ਦੇ ਚਰਨਾਂ ਵਿੱਚ ਹੋਰ ਚਰਚਾ ਚੱਲੀ।
ਅਗਰ ਮੈਂ
ਜੋ 100 ਸਾਖੀ ਗ੍ਰੰਥ ਹੈ, ਇਹ ਸਾਰੀਆਂ ਸਾਖੀਆਂ 100 ਸਾਖੀ ਵਿੱਚ ਵਰਣਨ ਨੇ, ਉਹਦੇ ਆਧਾਰ ਤੇ ਹੀ ਭਾਈ ਸੰਤੋਖ ਸਿੰਘ ਜੀ ਨੇ ਸਾਖੀਆਂ ਲਿਖੀਆਂ। ਇਹ ਸਮਝ ਵਿੱਚ ਨਹੀਂ ਆਉਂਦੇ, ਸਮਾਂ ਜਿਵੇਂ ਬੀਤਦਾ ਤਿਵੇਂ ਤਿਵੇਂ ਉਹ ਵਰਤਦੇ ਨੇ ਤੇ ਸਮਝ ਆਉਂਦੀ। ਆਓ ਮਨ ਬਿਰਤੀਆਂ ਇਕਾਗਰ ਕਰਕੇ ਸਤਿਗੁਰੂ ਕਲਗੀਧਰ ਪਾਤਸ਼ਾਹ ਦਾ ਪਾਵਨ ਇਤਿਹਾਸ, ਸਤਿਗੁਰਾਂ ਦੇ ਬਚਨ, ਇਹ ਅੰਮ੍ਰਿਤ ਬਚਨ ਨੇ ਸਤਿਗੁਰਾਂ ਦੇ, ਪ੍ਰੇਮ ਨਾਲ ਸਰਵਣ ਕਰੀਏ। ਗੁਰੂ ਚਰਨਾਂ 'ਚ ਆਪਣੀਆਂ ਹਾਜ਼ਰੀਆਂ।
ਇਹ ਕੰਕਰ ਹੈ, ਜਲ ਵਿੱਚ ਠੰਡਾ ਕਰਦਾ ਉਹ ਕੰਕਰ ਹੈ।
ਚਾਲੀ ਤੇ ਬਹਿ ਜਾਊਗਾ।
ਕਿੰਨਾ ਕੁ ਸਾਲ ਹੋ ਗਏ? ਪਾਈਆ, ਅੱਧ ਪਾਈਆ, ਪੁਰਾਣੇ ਜਿਹੜੇ ਬਜ਼ੁਰਗ ਜਿਹੜੇ ਕਹਿੰਦੇ ਕਿਲੋ ਕਿਲੋ ਜਲੇਬੀਆਂ ਖਾ ਜਾਂਦੇ। ਹੁਣ ਦੋ ਜਲੇਬੀਆਂ ਤਿੰਨ ਤੋਂ ਵੱਧ ਕੋਈ ਖਾ ਕੇ ਆਖਰ ਕਰਦੇ ਨੇ, ਬਸ ਹੁਣ ਅੱਕ ਗਿਆ ਮਨ, ਮਿੱਠੇ ਤੋਂ। ਕਹਿੰਦੇ ਇਹਦੇ ਤੋਂ ਇਹ ਸੰਕੇਤ ਹੈ ਕਿ ਖਾਲਸਾ ਭੋਗੀ ਨਹੀਂ ਹੈ, ਖਾਲਸੇ ਨੂੰ ਭੋਗਾਂ ਦੀ ਇੱਛਾ ਨਹੀਂ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਰੱਜ ਗਏ। ਜਿਵੇਂ ਮਿੱਠੇ ਤੋਂ ਬਾਅਦ ਬੰਦਾ ਕਹਿੰਦਾ ਬਸ ਰੱਜ ਗਏ, ਹੁਣ ਕਹਿੰਦੇ ਹੋਰ ਨਹੀਂ ਖਾ। ਕਹਿੰਦੇ ਜਲ 'ਚ ਪਏ ਹੋਏ ਇਹ ਮਿੱਠਾ, ਇਹ ਪਤਾਸੇ ਪੰਥ ਵਿੱਚ ਭੋਗ ਦੀ ਚਾਹ ਨਹੀਂ ਹੈ। ਅਸਲ ਕਲਾ ਜਦੋਂ ਵਰਤਦੀ ਹੈ ਨਾ ਅੰਮ੍ਰਿਤ ਵਿੱਚ, ਉਦੋਂ ਐਸੀ ਅਵਸਥਾ
ਨਾ ਚਾਹੁਣ ਦੀ ਬਿਰਤੀ, ਖੰਡੇ ਦੀ ਧਾਰ ਵਾਲੀ ਪੌਲ ਦੀ ਮੋਹਰ ਲਾ ਦਿੱਤੀ ਉੱਤੇ। ਫਿਰ ਉਹਦੇ 'ਚ ਖੰਡਾ ਫਿਰ ਰਿਹਾ। ਉਹ ਕੀ ਕਰਦਾ? ਉਹਦੇ 'ਚ ਤੇਜ ਭਰ, ਜਲ ਸ਼ਾਂਤੀ ਦੇ ਰਿਹਾ, ਭੋਗਾਂ ਤੋਂ ਰਹਿਤ ਕਰ ਰਿਹਾ।
ਬ੍ਰਹਮਾ ਵਿਸ਼ਨ ਮਹੇਸ਼ ਸਾਜ, ਕੁਦਰਤੀ ਦਾ ਖੇਲ ਰਚਾਏ ਬਣਾਇਆ। ਸਿਰਜੇ ਦਾਨੋ ਦੇਵਤੇ, ਤਿਨ ਅੰਦਰ ਬਾਦ ਰਚਾਇਆ।
ਕਲਗੀਧਰ ਜੀ ਦੀ ਬਾਣੀ ਹੈ ਚੰਡੀ ਦੀ ਵਾਰ। ਉੱਥੇ ਮਹਾਰਾਜ ਜੀ ਪੌੜੀ ਦੇ ਬਚਨ ਹੈ, ਸਭ ਤੋਂ ਪਹਿਲਾਂ ਖੰਡਾ।
ਉੱਥੋਂ ਹੀ ਸਾਰੀਆਂ ਸ਼ਕਤੀਆਂ, ਦਾਨੋ ਦੇਵਤੇ ਸਭ ਉੱਥੋਂ ਹੀ ਪੈਦਾ ਹੋਏ। ਸਿੰਘ ਸਜਿਆ ਤੇ ਉਹ ਲੱਗ ਭਾਈ ਦਇਆ ਰਾਮ ਜੀ ਨੂੰ ਅੰਮ੍ਰਿਤ ਛਕਾਣ ਤੋਂ ਪਹਿਲਾਂ ਪੁੱਛਦੇ, ਲੜਨ ਦਾ ਮਤਲਬ, ਸਿਰ ਦੇਣ ਦਾ ਮਤਲਬ ਸਮਝਦੇ ਹੋ? ਕਹਿੰਦੇ, ਨਹੀਂ, ਇਹਦਾ ਮਤਲਬ ਹੈ ਲੜਨਾ ਪਏ। ਅਸੀਂ ਤਾਂ ਕਦੇ ਲੜੇ ਨਹੀਂ। ਅੰਮ੍ਰਿਤ ਛਕਾ ਕੇ ਬਾਅਦ ਚ ਪੁੱਛਦੇ ਆ, ਲੜਨਾ ਪਏਗਾ ਤੇ ਪੁੱਛਦੇ ਨੇ, ਆਗਿਆ ਕਰੋ ਮਹਾਰਾਜ। ਕੀ ਭਰਿਆ? ਉਹ ਤੇਜ ਆ ਗਿਆ ਖੰਡੇ ਦੀ ਪੌਲ। ਸ਼ਕਤੀ ਆ ਗਈ, ਵੀਰ ਦੀ ਬਿਰਤੀ ਜਾਗ ਪਈ। ਅੰਮ੍ਰਿਤ ਛਕਣ ਤੋਂ ਪਹਿਲਾਂ ਜਿਹੜੇ ਆਇਆ ਵਾਲੇ
ਕਿ ਮੇਰੇ ਸਿੱਖ ਜੰਗ ਦੇ ਮੈਦਾਨ ਵਿੱਚ ਵੈਰੀਆਂ ਦਾ ਨਾਸ਼ ਕਰਨ ਜਾਣ। ਤਿਆਰ ਕਰਕੇ ਉਹ ਆਪਣੇ ਸਿੱਖਾਂ ਦੇ ਉੱਤੇ ਖੰਡੇ ਦੀ, ਜਦੋਂ ਖੰਡੇ ਦੀ ਪੌਲ ਛਕਣਗੇ, ਫਿਰ ਖੰਡਾ ਖੜਕਾਉਣ ਦੀ ਬਿਰਤੀ ਪੈਦਾ ਹੋਵੇ। ਚਰਨ ਪੌਲ ਲੈਣ ਨਿਮਰਤਾ ਸੀ। ਨਾਲ ਨਾਲ ਉਹਦੀ ਸ਼ਕਤੀ ਵੀ ਦੇ ਦਿੱਤੀ ਸ਼ੇਰ ਦੇ। ਜਦੋਂ ਦੁਨੀ ਚੰਦ ਦੌੜਨ ਲੱਗਾ ਕਿ ਕਥਾ ਆਵੇਗੀ, ਉਹਦਾ ਹਾਥੀ ਨਾਲ ਕਿਵੇਂ ਲੜਾਂਗਾ? ਭਾਈ ਨੇ ਕਿਹਾ ਸੀ, ਜੇ ਸਤਿਗੁਰਾਂ ਨੇ ਤੈਨੂੰ ਕਿ ਦੁਨੀ ਚੰਦ ਹੁੰਦੀ ਹੈ।
ਜੀ ਕਰ ਫਿਰੇ ਨਾ ਕੋਏ।
ਜਿਹੜਾ ਖੰਡੇ ਦੀ ਪੌਲ ਛਕ ਕੇ ਮੁੜ ਜਾਂਦਾ, ਯਾਨੀ ਕਿ ਖੰਡ ਛਕਣ ਤੋਂ ਬਾਅਦ ਕਈ ਹੈਣ ਐਸੇ ਜਿਹੜੇ ਪਤਿਤ ਹੋ ਜਾਂਦੇ ਆ, ਕਿਰਪਾਨ ਲਾਹ ਦਿੰਦੇ ਆ। ਹੁਣ ਤਾਂ ਕੋਈ ਪੁੱਛਣ ਗਿੱਛਣ ਵਾਲਾ ਨਹੀਂ ਰਿਹਾ। ਅਕਾਲੀ ਬਾਬਾ ਫੂਲਾ ਸਿੰਘ ਮਹਾਂਪੁਰਖ ਸ੍ਰੀ ਅਕਾਲ ਤਖਤ ਸਾਹਿਬ ਦੇ ਛੇਵੇਂ ਜਥੇ ਅੰਮ੍ਰਿਤ ਛਕਾਉਂਦੇ ਪਿੰਡ ਪਿੰਡ ਜਾ ਕੇ। ਤਰਨਤਾਰਨ ਸਾਹਿਬ ਦੇ ਇਲਾਕੇ 'ਚ ਇੱਕ ਪਿੰਡ 'ਚ ਅੰਮ੍ਰਿਤ ਛਕਾਇਆ। ਸਾਡੀ ਜ਼ਿੰਦਗੀ ਹੈ ਜੀ, ਸਾਡਾ ਪਰਸਨਲ ਲਾਈਫ ਹੈ, ਇਦਾਂ ਪਰਸਨਲ ਲਾਈਫ ਹੈ ਸਾਡੀ। ਬੱਚੇ ਕਹਿਣ ਲੱਗ ਪਏ, ਮਾਂ ਪਿਓ ਨੂੰ ਬੱਚੇ ਕਹਿੰਦੇ, ਸਾਡੀ ਪਰਸਨਲ ਲਾਈਫ ਹੈ। ਲਾਹਨਤ ਇਹੋ ਜਿਹੇ ਬੱਚਿਆਂ ਦੀ ਪਰਸਨਲ ਲਾਈਫ ਤੇ, ਜਿਹੜੀ ਮਾਂ ਪਿਓ ਤੋਂ ਵੀ ਵੱਖਰੀ ਹੋਵੇ।
ਕੋਈ ਵੀ ਹੱਕ ਨਾ ਹੋਵੇ ਆਪਣੇ ਬੱਚੇ ਨੂੰ ਕਹਿਣ। ਤੇ ਪਰਸਨਲ ਲਾਈਫ, ਇਹ ਸ਼ਬਦ ਨੇ ਜਿੰਨਾ ਸਾਡੇ ਸਮਾਜ ਦਾ ਬੇੜਾ ਗਰਕ ਕੀਤਾ। ਸਾਡੀ ਪਰਸਨਲ ਲਾਈਫ ਹੈ, ਅਸੀਂ ਭਜਨ ਕਰਦੇ ਹਾਂ ਜ਼ਿਆਦਾ, ਕਿਉਂਕਿ ਉਦੋਂ ਇੰਨਾ ਕੋਈ ਕਰਦਾ ਨਹੀਂ। ਅੱਜ ਕੱਲ੍ਹ ਤਾਂ ਜਣਾ ਖਣਾ ਹੀ 40 ਕੁ ਦਿਨ, 20 ਕੁ ਦਿਨ ਕਿਰਪਾਨ ਰੱਖੀ ਗੁਰਮੁਖ ਤੋਂ ਰੱਖੀ ਨਹੀਂ ਗਈ ਰਹਿ। ਉਹ ਕਿੱਲੀ ਦੇ ਢੰਗ ਕਰਦੇ ਸ਼ੁਰੂ ਕਰ। ਉਦੋਂ ਨਹੀਂ ਸੀ ਇੰਨਾ, ਉਦੋਂ ਕਦੇ ਕਿਤੇ ਕਾਵਾਂ ਨੂੰ ਵੀ ਇਹੋ ਜਿਹਾ ਟੱਕਰ ਗਿਆ ਅਕਾਲੀ ਜੀ। ਅਕਾਲੀ ਜੀ ਨੇ ਵੇਖਿਆ ਵੀ ਅੱਜ ਇੱਕ ਲਾਹੇਗਾ, ਇਹਨੂੰ ਵੇਖ ਕੇ ਕੱਲ੍ਹ ਨੂੰ ਦੂਜੇ ਲਾਹਣਗੇ, ਤੀਜਾ ਲਾਹੇਗਾ, ਸਹਿਆ ਨਹੀਂ ਇਹਦਾ ਪਿਆ। ਪਹਿਲਾਂ ਸਹੇ ਦੀਆਂ ਲੱਤਾਂ ਹੀ ਭੰਨਣੀਆਂ ਚਾਹੀਦੀਆਂ ਵੀ ਦੂਜੇ ਲੰਘਣੀਆਂ। ਜੇ ਮਰਿਆਦਾ ਸਾਡੇ ਪਹਿਲਾਂ ਕਿਤੇ ਵਡੇਰਿਆਂ ਨੇ ਸਾਂਭੀ, ਸੱਜਣਾ ਨੂੰ ਪ੍ਰੇਮ ਨਾਲ ਸਮਝਾਇਆ, ਨਹੀਂ ਮੰਨਿਆ, ਕਹਿੰਦੇ ਜੀ ਮੈਂ ਜੋ ਮਰਜ਼ੀ ਕਰਨਾ, ਤੁਹਾਡਾ ਲੋਕਲ ਥੋੜ੍ਹੀ। ਅਕਾਲੀ ਜੀ ਕਹਿੰਦੇ ਚਲੋ ਠੀਕ ਹੈ, ਵੀ ਤੂੰ ਬਾਕੀ ਕਕਾਰ ਤਾਂ ਸਾਰੇ ਮੋੜ ਗਿਆ, ਕਿਰਪਾਨ ਵੀ ਮੋੜਤੀ, ਕੰਘਾ ਵੀ।
ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ। ਰਹੇ ਗੁਣ ਨਿਧਾਨ, ਹੇ ਅਪਰੰਪਰ ਹਰ ਹਰੇ। ਹੇ ਸੰਤਨ ਕੈ ਸਦਾ ਸੰਗ, ਹੇ ਠਾਕੁਰ ਹਉ ਦਾਸ। ਨਾਨਕ ਦੀਜੈ ਨਾਮ ਦਾਨ।
ਰਾਖੋ ਹੀਐ ਪਰੋਇ।
ਆਏ ਪ੍ਰਭ ਸ਼ਰਣਾਗਤੀ।
ਨਿਧ ਦਿਆਲ।
ਤੇਰਾ ਸਾਚਾ ਨਾਮ ਮੇਰਾ ਆਧਾਰ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਸਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ, ਤਿਸ ਦੀਆਂ ਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕਹੈ ਨਾਨਕ ਤੈ ਸੁਖ ਹੋਆ, ਜਿਤ ਕਰ ਮਨ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ।
ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਜਗਤ।
ਕਰਮੀ ਆਪੋ ਆਪਣੀ, ਕੇ ਨੇੜਾ ਕੇ ਦੂਰ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਕੇਤੀ ਛੁੱਟੀ।
ਉਹ ਬਣਾ ਲਿਆ ਉਹਨੇ।
ਪਹਿਲਾਂ ਨਾਲ ਮਾਲ ਪੂੜੇ ਮਿਲਦੇ ਸੀ।
ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂਦੈ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੈ। ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਣ ਬਿਧ ਕੀਜੈ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਜੈ। ਕਾਲ ਅਹੇਰੀ ਫਿਰੈ ਬਦਕ ਜਿਉ, ਕਹੋ ਕਵਣ ਬਿਧ ਕੀਜੈ। ਸੋ ਦਿਨ ਆਵਣ ਲਾਗਾ, ਮਾਤ ਪਿਤਾ ਭਾਈ ਸੁਤ ਬਨਤਾ, ਕਹੋ ਕੋ ਹੈ ਕਾਕਾ।
ਰਹਾਉ। ਜਬ ਲਗ ਜੋਤ ਕਾਇਆ ਮਹਿ ਬਲਕੈ, ਆਪਾ ਪਸੂ ਨਾ ਬੂਝੈ। ਲਾਲਚ ਕਰੈ ਜੀਵਨ ਪਗ ਕਾਰਨ, ਲੋਚਨ ਕਛੂ ਨਾ ਸੂਝੈ। ਕਹਿਤ ਕਬੀਰ ਸੁਣੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ। ਕੇਵਲ ਨਾਮ ਜਪੋ ਰੇ ਪ੍ਰਾਨੀ, ਪਰਹੋ ਏਕ ਕੇ ਸਰਨਾ। ਕਹਿਤ ਕਬੀਰ ਸੁਣੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ। ਕੇਵਲ ਨਾਮ ਜਪੋ ਰੇ ਪ੍ਰਾਨੀ, ਪਰਹੋ ਏਕ ਕੇ ਸਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਆਦਾ ਵੀ ਨਹੀਂ ਮਾੜੀ। ਆਥਣ ਦਾ ਟਾਈਮ ਹੋ ਗਿਆ।
ਆ ਗਏ ਹੋਣਗੇ ਜੀ ਉੱਧਰ।
ਉਹ ਚਲੇ ਗਏ।
ਮੈਂ ਕਿਹਾ ਮੈਨੂੰ ਫੋਨ ਤੇ ਜਾਣਾ।
ਵੀਡੀਓ ਬਾਰੇ ਆਪਣੇ ਸੁਝਾਅ ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਮੈਂ ਤੁਹਾਡਾ ਆਪਣਾ Rampal Singh News and Vlog YouTube channel. Video ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਵੀਡੀਓ ਹੋਰ ਵੀ ਸੰਗਤਾਂ ਤੱਕ ਪਹੁੰਚ ਸਕੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।